ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mannat Designer Boutique Faridkot ਤੋਂ। ਹਰ ਰੋਜ਼ ਵਾਂਗੂ ਅੱਜ ਆਪਾਂ ਫੇਰ ਦੋ ਡਿਜ਼ਾਈਨ ਲੈ ਕੇ ਆਏ ਹਾਂ ਤੁਹਾਡੇ ਲਈ ਨਿਊ। ਹਾਂਜੀ, ਜੋ ਪਹਿਲਾ ਡਿਜ਼ਾਈਨ ਹੈ ਉਹਦਾ ਇਹ ਘੇਰੇ ਦਾ ਡਿਜ਼ਾਈਨ ਹੈ ਜੀ, ਇੱਧਰ ਨੈਕ ਡਿਜ਼ਾਈਨ ਆ। ਇਹਦੇ ਵਿੱਚੋਂ ਨੈਕ ਜਿਹੜਾ ਤੁਸੀਂ ਬਣਾ ਸਕਦੇ ਹੋ, ਇਹ ਚੈਸਟ ਤੱਕ ਆਏਗਾ। ਤੁਸੀਂ ਨੇੜੇ ਤੋਂ ਵੀ ਕੰਮ ਦੀ ਸਫਾਈ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸਫਾਈ ਨਾਲ ਹੋਇਆ ਹੋਇਆ ਕੰਮ ਹੈ। ਇਹ ਪੂਰਾ ਸ਼ਰਟ ਦਾ ਫਰੰਟ ਹੈ ਜੀ, ਇਹ ਬਾਟਮ ਦਾ ਵਰਕ ਹੈ ਤੇ ਇਹਦੇ ਨਾਲ ਹੀ ਬਿਲਕੁਲ ਸੇਮ ਹੈ ਜੋ ਸਲੀਵਸ ਦਾ ਵਰਕ ਹੈ ਜੀ। ਇਹ ਸੀ ਆਪਣਾ ਫਸਟ ਡਿਜ਼ਾਈਨ ਜੀ। ਨੈਕਸਟ ਆ ਗਿਆ ਆਪਣਾ ਸੈਕਿੰਡ ਡਿਜ਼ਾਈਨ। ਇਹਦੇ ਤੇ ਸਿਰਫ ਘੇਰੇ ਦਾ ਹੀ ਵਰਕ ਕੀਤਾ ਹੋਇਆ, ਇਹ ਮਿਰਰ ਵਰਕ ਹੈ, ਸਿਰਫ ਘੇਰੇ ਤੇ ਡਿਜ਼ਾਈਨਿੰਗ ਕੀਤੀ ਹੋਈ ਹੈ। ਜੇ ਤੁਸੀਂ ਚਾਹੋ ਤਾਂ ਇਹਦੇ ਨੈਕ ਤੇ ਵੀ ਡਿਜ਼ਾਈਨਿੰਗ ਹੋ ਸਕਦੀ ਹੈ, ਬਟ ਅਸੀਂ ਸਿਰਫ ਘੇਰੇ ਤੇ ਹੀ ਕੀਤੀ ਆ। ਤੇ ਇੱਧਰ ਇਹਦੀਆਂ ਸਲੀਵਸ ਦਾ ਡਿਜ਼ਾਈਨ ਹੈ ਜੀ, ਇਹ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਇਹਦੇ ਵਿੱਚ ਪਲਾਸਟਿਕ ਮਿਰਰ ਯੂਜ਼ ਹੁੰਦਾ ਜੀ, ਕੱਚ ਵਾਲਾ ਸ਼ੀਸ਼ਾ ਇਹਦੇ ਵਿੱਚ ਨਹੀਂ ਯੂਜ਼ ਹੁੰਦਾ, ਇਹ ਪਲਾਸਟਿਕ ਮਿਰਰ ਯੂਜ਼ ਕੀਤਾ ਹੋਇਆ। ਬਹੁਤ ਹੀ ਸੋਹਣਾ ਲੱਗ ਰਿਹਾ ਇਹ ਡਿਜ਼ਾਈਨ। ਤੁਸੀਂ ਐਵੇਂ ਦੇ ਡਿਜ਼ਾਈਨਸ ਸਾਡੇ ਤੋਂ ਬਣਵਾ ਸਕਦੇ ਹੋ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ। ਜੇ ਕੋਈ ਸਾਡੇ ਨੇੜੇ ਹੋਵੇ ਫਰੀਦਕੋਟ ਦੇ ਜਾਂ ਸਾਡੇ ਸ਼ਹਿਰ ਦੇ ਨੇੜੇ ਹੋਵੇ ਤਾਂ ਉਹ ਸਾਨੂੰ ਖੁਦ ਦਾ ਫੈਬਰਿਕ ਦੇ ਕੇ ਵੀ ਸਾਡੇ ਤੋਂ ਡਿਜ਼ਾਈਨ ਬਣਵਾ ਸਕਦਾ। ਜੇ ਕੋਈ ਦੂਰ ਹੁੰਦਾ ਤਾਂ ਉਹ ਜਿੱਦਾਂ ਦਾ ਫੈਬਰਿਕ ਕਸਟਮਰ ਨੂੰ ਚਾਹੀਦਾ ਹੁੰਦਾ, ਅਸੀਂ ਉਹਦੇ ਅਕੋਰਡਿੰਗ ਹੀ, ਕਸਟਮਰ ਦੀ ਚੋਇਸ ਦੇ ਅਕੋਰਡਿੰਗ ਜਿਹੜਾ ਫੈਬਰਿਕ ਹੈ ਲੈ ਕੇ ਅਸੀਂ ਸੂਟਸ ਰੈਡੀ ਕਰਦੇ ਹਾਂ। ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ ਜੀ, ਅਤੇ ਰੋਜ਼ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ। ਸਾਰੇ ਜਾਣੇ ਸਪੋਰਟ ਕਰੋ ਜੀ ਸਾਡੇ ਕੰਮ ਨੂੰ। Thank you so much.